अंबाला के अंदर धारा एक सौ तिरसठ बी एन एस लगी हुई है। भाई, आपको परमिशन नहीं है, आपको पहले आगाह किया था, परमिशन दिखाई, उसके बाद जाना है।
Jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ Shambhu Border ਤੇ ਅੱਜ ਕਿਸਾਨਾਂ ਦੇ ਪਹਿਲੇ ਜੱਥੇ ਵੱਲੋਂ ਜਦੋਂ ਦਿੱਲੀ ਵੱਲ ਨੂੰ ਕੂਚ ਕੀਤਾ ਗਿਆ ਤਾਂ ਦੋ ਬੈਰੀਗੇਟ ਤੋੜ ਕੇ ਕਿਸਾਨਾਂ ਦਾ ਪਹਿਲਾ ਜੱਥਾ ਅੱਗੇ ਤਾਂ ਪਹੁੰਚ ਗਿਆ, ਲੇਕਿਨ ਅੱਗੇ ਪਹੁੰਚਦਿਆਂ ਹੀ ਹਰਿਆਣਾ ਪੁਲਿਸ ਤੇ ਨੀਮ ਫੌਜ ਦੇ ਦਸਤਿਆਂ ਵੱਲੋਂ ਗੁਰਬਾਣੀ ਦਾ ਪ੍ਰਚਾਰ ਕਰ ਦਿੱਤਾ ਗਿਆ। ਹੋਰ ਕੀ ਕੁਝ ਹੋਇਆ ਇਸ ਦੌਰਾਨ, ਦੇਖੋ ਖਾਸ ਰਿਪੋਰਟ।
ਜੀ ਹਾਂ, ਜਿਉਂ ਹੀ ਦੁਪਹਿਰ ਦਾ ਇੱਕ ਵਜਿਆ, ਕਿਸਾਨਾਂ ਵੱਲੋਂ ਦਿੱਲੀ ਕੂਚ ਕਰ ਦਿੱਤਾ ਗਿਆ। ਕਿਸਾਨਾਂ ਵੱਲੋਂ ਸ਼ਾਂਤੀਪੂਰਵਕ ਪੈਦਲ ਹੀ ਚਾਲੇ ਪਾ ਦਿੱਤੇ ਗਏ, ਪਰ ਰਸਤੇ 'ਚ ਪੁਲਿਸ ਨੇ ਕਿਸਾਨਾਂ ਨੂੰ ਰੋਕਣ ਲਈ ਕਈ ਲੇਅਰ ਦੀ ਬੈਰੀਕੇਡਿੰਗ ਕੀਤੀ ਹੋਈ ਸੀ। ਸਥਾਈ ਚੌਂਕੀ ਬਣਾਈ ਗਈ ਸੀ, ਜਿੱਥੇ ਪੁਲਿਸ ਨੇ ਕਿਸਾਨਾਂ ਨੂੰ ਰੋਕ ਲਿਆ। ਗੁੱਸੇ 'ਚ ਆਏ ਕਿਸਾਨਾਂ ਵੱਲੋਂ ਰਸਤੇ 'ਚ ਲੱਗੇ ਬੈਰੀਕੇਡ ਤੋੜੇ ਗਏ, ਕੰਡਿਆਲੀਆਂ ਤਾਰਾਂ, ਤਿੱਖੇ ਕਿੱਲ ਪੱਟ ਦਿੱਤੇ ਗਏ। ਕਿਸਾਨਾਂ ਨੇ ਬੈਰੀਕੇਡਾਂ ਦਾ ਖਿਲਾਰਾ ਪਾ ਦਿੱਤਾ, ਬੈਰੀਕੇਡਾਂ ਨੂੰ ਚੁੱਕ ਕੇ ਪੁਲ ਤੋਂ ਥੱਲੇ ਸੁੱਟਣਾ ਸ਼ੁਰੂ ਕਰ ਦਿੱਤਾ।
ਕਿਸਾਨਾਂ ਦਾ ਦਿੱਲੀ ਕੂਚ ਸ਼ੁਰੂ ਹੋ ਚੁੱਕਿਆ, ਤਸਵੀਰਾਂ ਤੁਸੀਂ ਸਿੱਧੀਆਂ ਦੇਖ ਸਕਦੇ ਹੋ। ਕਿਸਾਨਾਂ ਦਾ ਪਹਿਲਾ ਜੱਥਾ ਜਿਹੜਾ ਹੈਗਾ ਉਹ ਦਿੱਲੀ ਵੱਲ ਰਵਾਨਾ ਜਿਹੜਾ ਹੈਗਾ ਉਹ ਹੋ ਚੁੱਕਿਆ ਹੈਗਾ। ਸਿੱਧੀਆਂ ਤਸਵੀਰਾਂ ਤੁਹਾਨੂੰ Jagbani ਟੀਵੀ ਦੇ ਉੱਪਰ ਦਿਖਾ ਰਹੇ ਹੈਗੇ ਆ। ਕਿਸਾਨ ਲਗਾਤਾਰ ਜਿਹੜੇ ਹੈਗੇ ਨੇ ਉਹ ਅੱਗੇ ਵੱਧ ਰਹੇ ਹੈਗੇ ਨੇ, ਤਾਂ ਦੂਜੇ ਪਾਸੇ ਪੁਲਿਸ, ਹਰਿਆਣਾ ਪੁਲਿਸ ਤੇ ਨੀਮ ਫੌਜ ਦੇ ਦਸਤੇ ਜਿਹੜੇ ਹੈਗੇ ਨੇ ਪੂਰੇ ਮੁਸਤੈਦ ਹੈਗੇ ਨੇ। ਤਾਂ ਪੈਦਲ ਮਾਰਚ ਜਿਹੜਾ ਹੈਗਾ ਉਹ ਇਹਨਾਂ ਮਰਜੀਵੜਿਆਂ ਵੱਲੋਂ ਕੀਤਾ ਜਾ ਰਿਹਾ।
ਚੱਕ ਦੋ ਇੱਕ ਸਾਈਡ ਤੋਂ ਫੜ ਕੇ ਗੇਰ ਦੋ ਨਾਲੇ 'ਚ।
ਦੂਜੇ ਪਾਸੇ ਪੁਲਿਸ ਨੇ ਫੌਰਨ ਕਿਸਾਨਾਂ ਨੂੰ ਸ਼ਾਂਤ ਕਰਨ ਦੇ ਲਈ ਪਹਿਲਾਂ ਲਾਊਡ ਸਪੀਕਰ ਤੇ ਗੁਰਬਾਣੀ ਚਲਾ ਦਿੱਤੀ। ਪਰ ਕਿਸਾਨਾਂ ਅੰਦਰ ਬੈਰੀਕੇਡਾਂ ਨੂੰ ਲੈ ਕੇ ਗੁੱਸਾ ਭਰ ਗਿਆ ਸੀ। ਕਿਸਾਨ ਉਸੇ ਤਰੀਕੇ ਨਾਲ ਬੈਰੀਕੇਡ ਪੁੱਟਦੇ ਗਏ। ਇਸ ਤੋਂ ਬਾਅਦ ਪੁਲਿਸ ਨੇ ਗੁਰਬਾਣੀ ਨੂੰ ਬੰਦ ਕਰ ਦਿੱਤਾ ਤੇ ਕਿਸਾਨਾਂ ਤੇ ਤਾਬੜਤੋੜ ਗੋਲੇ ਵਰਾਉਣੇ, ਜ਼ਹਿਰੀਲੀ ਸਪਰੇਅ ਮਾਰਨੀ ਸ਼ੁਰੂ ਕਰ ਦਿੱਤੀ।
ਡਰੋਨ ਦੇ ਰਾਹੀਂ ਜਿਹੜਾ ਹੈਗਾ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਸੀ। ਤਾਂ ਹੁਣ ਤੁਸੀਂ ਲਗਾਤਾਰ ਦੇਖ ਸਕਦੇ ਹੋ ਕਿਸਾਨਾਂ ਨੂੰ ਖਦੇੜਨ ਦੇ ਲਈ ਜਿਹੜਾ ਹੈਗਾ ਪੁਲਿਸ ਲਗਾਤਾਰ ਜਿਹੜਾ ਹੈਗਾ ਅਥਰੂ ਗੈਸ ਦੇ ਗੋਲੇ ਸੁੱਟ ਰਹੀ ਹੈ।
ਪੁਲਿਸ ਵੱਲੋਂ ਕੀਤੀ ਗਈ ਇਸ ਕਾਰਵਾਈ 'ਚ ਕਿਸਾਨ ਆਗੂ ਸੁਰਜੀਤ ਸਿੰਘ ਫੂਲ ਸਣੇ ਕਈ ਕਿਸਾਨ ਜ਼ਖਮੀ ਹੋਏ।
ਆ ਜਾ ਅਨਿਲ, ਪਿੱਛੇ ਆ ਜਾ।
ਜ਼ਖਮੀ ਹੋਣ ਦੇ ਬਾਵਜੂਦ ਕਿਸਾਨ ਗੋਲਿਆਂ ਦਾ ਡਟ ਕੇ ਸਾਹਮਣਾ ਕਰਦੇ ਰਹੇ। ਗੋਲਿਆਂ ਨੂੰ ਨਾਲ ਲਿਆਂਦੀਆਂ ਬੋਰੀਆਂ ਨਾਲ ਡਿਫਿਊਜ਼ ਕਰਦੇ ਵੀ ਕਿਸਾਨ ਦਿਖਾਈ ਦਿੱਤੇ ਨੇ।
ਕਿਉਂਕਿ ਲਗਾਤਾਰ ਪੁਲਿਸ ਵੱਲੋਂ ਜਿਹੜਾ ਹੈਗਾ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਤਾਂ ਕਿਸਾਨ ਆਗੂ ਜਿਹੜੇ ਹੈਗੇ ਨੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਉੱਪਰ ਗਿੱਲੀਆਂ ਬੋਰੀਆਂ ਪਾ ਕੇ ਉਹਨਾਂ ਨੂੰ ਡਿਫਿਊਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਤਾਂ ਜੋ ਇਸ ਦਾ ਧੂੰਆਂ ਜਿਹੜਾ ਹੈਗਾ ਉਹ ਜ਼ਿਆਦਾ ਨਾ ਫੈਲੇ। ਤਾਂ ਹੁਣ ਤੱਕ ਇੰਜਰਡ ਹੋ ਚੁੱਕੇ ਹੈਗੇ ਨੇ ਦੋ ਤਿੰਨ ਜਿਹੜੇ ਕਿਸਾਨ ਹੈਗੇ ਨੇ, ਉਹਨਾਂ ਨੂੰ ਐਂਬੂਲੈਂਸ ਦੇ ਰਾਹੀਂ ਜਿਹੜਾ ਹੈਗਾ ਉਹ ਵਾਪਿਸ ਜਿਹੜਾ ਹੈਗਾ ਉਹ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਹੈਗਾ। ਤਾਂ
ਪਰ ਕਾਰਵਾਈ ਕਰਕੇ ਪੁਲਿਸ ਨੇ ਕਿਸਾਨਾਂ ਨੂੰ ਅੱਗੇ ਵਧਣ ਤੋਂ ਜ਼ਰੂਰ ਰੋਕ ਲਿਆ। ਕਿਸਾਨ ਅੱਗੇ ਨਹੀਂ ਵੱਧ ਸਕੇ। ਇਸ ਦੌਰਾਨ ਮਾਹੌਲ ਕਾਫੀ ਤਣਾਅਪੂਰਨ ਬਣ ਗਿਆ ਸੀ। ਕਈ ਘੰਟੇ ਤੱਕ ਕਿਸਾਨ ਦਿੱਲੀ ਕੂਚ ਦੀ ਕੋਸ਼ਿਸ਼ ਕਰਦੇ ਰਹੇ, ਪੁਲਿਸ ਦਾ ਫੋਰਸ ਦਾ ਮੁਕਾਬਲਾ ਕਰਦੇ ਰਹੇ ਤਾਂ ਕਿ ਦਿੱਲੀ ਪਹੁੰਚਿਆ ਜਾ ਸਕੇ, ਪਰ ਹਰਿਆਣਾ ਵੱਲੋਂ ਲੱਗੀਆਂ ਫੋਰਸਾਂ ਨੇ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕੀ ਰੱਖਿਆ।
ਫੇਰ ਲਗਾਤਾਰ ਅਥਰੂ ਗੈਸ ਦੇ ਗੋਲੇ ਜਿਹੜੇ ਹੈਗੇ ਨੇ ਉਹ ਛੱਡੇ ਜਾ ਰਹੇ ਨੇ। ਤਾਂ ਤਸਵੀਰਾਂ ਲਗਾਤਾਰ ਤੁਹਾਨੂੰ jagbani ਟੀਵੀ ਦੇ ਉੱਪਰ ਦਿਖਾ ਰਹੇ ਹੈਗੇ ਆ। ਤਾਂ
ਇਸ ਪੂਰੇ ਹੰਗਾਮੇ ਦੀਆਂ ਦਿਲ ਨੂੰ ਝੰਜੋੜ ਦੇਣ ਵਾਲੀਆਂ, ਹਿਲਾ ਕੇ ਰੱਖ ਦੇਣ ਵਾਲੀਆਂ ਕਈ ਤਸਵੀਰਾਂ ਸਾਹਮਣੇ ਆਈਆਂ ਨੇ। ਕਿਸਾਨਾਂ ਵੱਲੋਂ ਅੱਗੇ ਵਧਣ ਲਈ ਹਰ ਵਾਹ ਲਗਾਈ ਗਈ, ਪਰ ਕਿਸਾਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਗਿਆ। ਇਸ ਵੱਧ ਰਹੇ ਟਕਰਾਅ ਤੋਂ ਬਾਅਦ ਪੁਲਿਸ ਦੀ ਕਾਰਵਾਈ ਤੋਂ ਬਾਅਦ ਕਿਸਾਨਾਂ ਨੇ ਦਿੱਲੀ ਜਾ ਰਹੇ ਜਥੇ ਨੂੰ Shambhu Border ਤੇ ਵਾਪਸ ਬੁਲਾ ਲਿਆ।
ਤੁਸੀਂ ਦੇਖ ਸਕਦੇ ਹੋ ਕਿ ਗੱਲਬਾਤ ਕਰਨ ਦੇ ਲਈ sarwan singh pandher ਜਿਹੜੇ ਹੈਗੇ ਨੇ, ਉਹਨਾਂ ਦੇ ਨਾਲ ਉਹਨਾਂ ਦੇ ਦੋ ਸਾਥੀ ਗਏ ਹੈਗੇ ਨੇ ਗੱਲਬਾਤ ਕਰਨ ਦੇ ਲਈ। ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਲਗਾਤਾਰ ਤਸਵੀਰਾਂ ਤੁਹਾਨੂੰ jagbani ਦੇ ਉੱਪਰ ਦਿਖਾ ਰਹੇ ਹੈਗੇ ਆ। ਕਿਸਾਨ ਆਗੂ sarwan singh pandher ਜਿਹੜੇ ਹੈਗੇ ਨੇ ਹੁਣ ਹਰਿਆਣਾ ਪੁਲਿਸ ਦੇ ਅਧਿਕਾਰੀਆਂ ਨਾਲ ਜਿਹੜੀ ਹੈਗੀ ਆ ਉਹ ਗੱਲਬਾਤ ਕਰ ਰਹੇ ਹੈਗੇ ਨੇ। ਤਾਂ ਗੱਲਬਾਤ ਦੇ ਬਾਅਦ ਚ ਕੀ ਉਹਨਾਂ ਨਾਲ ਗੱਲਬਾਤ ਹੋਈ ਉਹ ਵੀ ਤੁਹਾਨੂੰ ਜਿਹੜਾ ਹੈਗਾ ਸੁਣਾਵਾਂਗੇ। ਫਿਲਹਾਲ ਇਹਨਾਂ ਵੱਲੋਂ, ਕਿਸਾਨ ਆਗੂਆਂ ਵੱਲੋਂ ਜਿਹੜਾ ਪਹਿਲਾ ਜੱਥਾ ਅੱਜ ਪੈਦਲ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀ, ਪੈਦਲ ਮਾਰਚ ਦਾ ਐਲਾਨ ਕੀਤਾ ਗਿਆ ਸੀ, ਉਹ ਪਹਿਲਾ ਜੱਥਾ ਜਿਹੜਾ ਹੈਗਾ ਉਹ ਵਾਪਿਸ ਪਿੱਛੇ ਹਟਣ ਦੀ ਗੱਲ ਕਹੀ ਗਈ ਹੈਗੀ ਆ।
ਜਥੇ ਨੂੰ ਵਾਪਸ ਬੁਲਾਉਣ ਤੋਂ ਬਾਅਦ ਕਿਸਾਨ ਆਗੂ ਸਰਵਣ ਪੰਧੇਰ ਵੱਲੋਂ ਹਰਿਆਣਾ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਗਈ, ਜਿਸ 'ਚ ਦਿੱਲੀ ਕੂਚ ਨੂੰ ਲੈ ਕੇ ਗੱਲਬਾਤ ਹਰਿਆਣਾ ਪ੍ਰਸ਼ਾਸਨ ਨਾਲ ਕੀਤੀ ਗਈ। ਕਿਸਾਨਾਂ ਵੱਲੋਂ ਪ੍ਰਸ਼ਾਸਨ ਨੂੰ ਸਰਕਾਰ ਨੂੰ ਗੱਲਬਾਤ ਦਾ ਸੱਦਾ ਦਿੱਤਾ ਗਿਆ ਹੈ।
उन्होंने कहा है आप मांग पत्र दीजिए, हम लोग अपना मांग पत्र सरकार को भेज चुके हैं, फिर भी एसपी का हमारे पास व्हाट्सएप उन्हें भेज दिया जाएगा। अब उनके हाथ में उन्होंने, मैंने बोला केंद्रीय मंत्री ये बात करें, खेती बाड़ी मंत्री इसमें अवश्य बैठे, ठीक है ना। और अब वो कब हमने अपना प्रस्ताव रख दिया, हम मांग पत्र भेज देंगे। अब देर रात तक सारी बात
फोन पे भी बात करा रहे थे आप, अभी करा रहे थे, फोन पे क्या बात
नहीं, फोन से नहीं बात की गई। ऐसे फोन उन्होंने, जब भी कोई अधिकारी बात करते हैं फोन खोल के करते हैं, इतना हमें अनु, अनुभव है। ये बातचीत पूरा दिल्ली जा रही होती है हमारी, हम क्या बोल रहे हैं वो क्या बोल रहे हैं।
लेकिन जिस वेट करेंगे अभी आप?
अभी अभी हम लोग आज का जत्था वापस बुला लिया। हमने पंजाब में भाजपा के जितने भी लीडर उनका विरोध करने का निर्णय लिया है। लोगों के फोन आ रहे हैं, जहां भी भाजपा का लीडर जाए पीसफुली ढंग के उसका विरोध होना चाहिए।
ਫਿਲਹਾਲ ਅੱਜ ਦੇ ਲਈ ਕਿਸਾਨਾਂ ਨੇ ਦਿੱਲੀ ਕੂਚ ਦਾ ਫੈਸਲਾ ਮੁਲਤਵੀ ਕਰ ਦਿੱਤਾ। ਇਸ ਤੋਂ ਬਾਅਦ ਕਿਸਾਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਜਿਸ 'ਚ ਉਹਨਾਂ ਨੇ ਐਲਾਨ ਕੀਤਾ ਕਿ ਭਲਕੇ ਉਹਨਾਂ ਵੱਲੋਂ ਦਿੱਲੀ ਕੂਚ ਨਹੀਂ ਕੀਤਾ ਜਾਵੇਗਾ। ਆਖਰ ਕਿਉਂ ਉਹਨਾਂ ਵੱਲੋਂ ਇਹ ਐਲਾਨ ਕੀਤਾ ਗਿਆ, ਇਹ ਤੁਸੀਂ ਕਿਸਾਨ ਆਗੂ ਸਰਵਣ ਪੰਧੇਰ ਦੇ ਮੂੰਹੋਂ ਹੀ ਸੁਣ ਲਓ।
देखिए, दो तो गंभीर जख्मी, उनमें से एक हरप्रीत था, उसको पटियाला रेफर किया गया है। आठ की पुष्टि हुई है। मेरे पास सुरेंद्र सिंह चौटाला ये भी जख्मी है और बहुत से किसान जख्मी है, छोटी मोटी चोटें, उसका भी मालूम करेंगे। एक तो जो वार्ता के लिए उधर से न्योता आया था, आपके सामने गए थे, हमने बोला कि आप बोले प्रस्ताव दीजिए, हमने बोला एक तो हमें पीसफुली दिल्ली जाने दीजिए, इसका हल, दूसरा वार्ता करिए। बोले वार्ता के लिए, मैं बोला कम से कम कृषि मंत्री हो और जो भी मंत्री हो बैठे, मांग पत्र माला हम एसपी को मांग पत्र भेज रहे हैं, उसके लिए एक दिन हमने छोड़ दिया, फिर कल का दिन वेट करेंगे, अगर सरकार वार्ता शुरू कर शुरू करे अपनी जख्मियों का इलाज करा लेंगे, नहीं तो परसों बारह बजे पीसफुली जत्था हमारा आगे बढ़ेगा।
ਤਾਂ ਇਹ ਇਹ ਸਨ ਸਵਰਨ ਸਿੰਘ ਪੰਧੇਰ। ਤਾਂ ਲਗਾਤਾਰ ਉਹ ਜਿਸ ਤਰੀਕੇ ਦੇ ਨਾਲ ਪਹਿਲਾ ਜੱਥਾ ਜਿਹੜਾ ਹੈਗਾ ਉਹ ਭੇਜਿਆ ਗਿਆ ਸੀਗਾ ਇੱਕ ਸੌ ਇੱਕ ਮਰਜੀਵੜਿਆਂ ਦਾ, ਲੇਕਿਨ ਹੁਣ ਕਈ ਜਿਹੜੇ ਹੈਗੇ ਨੇ ਉਹਨਾਂ ਵਿੱਚੋਂ ਕਿਸਾਨ ਜਿਹੜੇ ਹੈਗੇ ਨੇ ਜ਼ਖਮੀ ਹੋਏ ਨੇ, ਤਾਂ ਇਸ ਦੇ ਚੱਲਦੇ ਜਿਹੜਾ ਫੈਸਲਾ ਹੈਗਾ ਉਹ ਲਿਆ ਗਿਆ ਹੈਗਾ ਕਿ ਉਹਨਾਂ ਨੂੰ ਵਾਪਸ ਬੁਲਾਇਆ ਗਿਆ ਹੈਗਾ ਪਹਿਲੇ ਜੱਥੇ ਨੂੰ। ਤਾਂ ਹੁਣ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ, ਹਰਿਆਣਾ ਪੁਲਿਸ ਦੇ ਨਾਲ ਜਿਹੜੀ ਹੈਗੀ ਉਹ ਗੱਲਬਾਤ ਕੀਤੀ ਹੈਗੀ ਹੈ ਸਵਰਨ ਸਿੰਘ ਪੰਧੇਰ ਤੇ ਉਹਨਾਂ ਦੇ ਸਾਥੀਆਂ ਨੇ, ਤੇ ਅਗਲੀ ਰਣਨੀਤੀ ਉਹਨਾਂ ਦੀ ਕੀ ਰਹੇਗੀ ਇਹ ਪ੍ਰੈਸ ਕਾਨਫਰੰਸ ਕਰਕੇ ਉਹ ਜਾਣਕਾਰੀ ਦੇਣਗੇ। Shambhu Border ਤੋਂ ਵੀਡੀਓ ਜਰਨਲਿਸਟ ਅਨਿਲ ਦੇ ਨਾਲ jagbani ਲਈ ਵਰੁਣ ਭੱਟ।